ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਕੁਹਾਲੀ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਪਰਿਵਾਰ ਤੇ ਜਾਨਲੇਵਾ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ। ਝਗੜੇ ਦੌਰਾਨ ਇੱਕ ਬਜ਼ੁਰਗ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਗੱਲਬਾਤ ਕਰਦੇ ਹੋਏ ਕੁਲਵੰਤ ਕੌਰ ਤੇ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਸਾਡੇ ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ ਅਤੇ ਹਮਲੇ ਦੌਰਾਨ ਸਾਡੀਆਂ ਗੱਡੀਆਂ ਦੀ ਭੰਨਤੋੜ ਕੀਤੀ ਅਤੇ ਗੋਲੀਆਂ ਵੀ ਚਲਾਈਆਂ ਗਈਆਂ। ਉਹਨਾਂ ਨੇ ਦੱਸਿਆ ਕਿ ਸਾਡੇ ਬਜ਼ੁਰਗ ਦੇ ਸੱਟਾਂ ਲੱਗੀਆਂ ਨੇ ਤੇ ਪੁਲਿਸ ਨੇ ਉਲਟਾ ਸਾਡੇ ਪਰਿਵਾਰ ਤੇ ਮਾਮਲਾ ਦਰਜ ਕਰਤਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਮੌਕੇ ਪਰਿਵਾਰ ਨੇ ਪੁਲਿਸ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ। ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਦੋਵਾਂ ਧਿਰਾਂ ਦਰਮਿਆਨ ਝਗੜਾ ਹੋਇਆ ਹੈ, ਇੱਕ ਧਿਰ ਤੇ ਛੇ ਜਾਣਿਆਂ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਦੱਸਿਆ ਕਿ ਦੂਜੀ ਪਾਰਟੀ ਵੱਲੋਂ ਕੋਈ ਦਰਖਾਸਤ ਪ੍ਰਾਪਤ ਨਹੀਂ ਹੋਈ। ਅਗਰ ਪਰਿਵਾਰ ਵਾਲੇ ਉਹਨਾਂ ਦੇ ਖਿਲਾਫ ਦਰਖਾਸਤ ਦੇਣਗੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਕੁਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਖਵਾਲੀ ਜੀ।
ਕੀ ਗੱਲ ਹੋਈ ਹੈ?
ਗੱਲ ਹੋਈ ਆ ਵੀ ਇੱਦਾਂ ਵੀ ਲੜਾਈ ਸਾਡੀ ਉਹਨਾਂ ਮੁੰਡਿਆਂ ਨਾਲ ਸੀ ਅਤੇ ਸਰਪੰਚ ਉਹਦੀ ਬੜੀ ਮਦਦ ਕੀਤੀ। ਸਰਪੰਚ ਨੇ ਹੱਲਾਸ਼ੇਰੀ ਦੇ ਕੇ ਸਾਡੇ ਘਰ ਆਣ ਕੇ ਗਲ ਪਵਾਏ ਆ ਇੱਕ ਦਿਨ ਤੇ ਬਾਰਾਂ ਤਰੀਕ 'ਤੇ, ਅਤੇ ਤੇਰ੍ਹਾਂ ਤਰੀਕ ਵਾਲੇ ਦਿਨ ਫੇਰ ਇਹਨਾਂ ਆਹ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ ਆ ਸਰਪੰਚ ਦੀ ਹੱਲਾਸ਼ੇਰੀ ਨਾਲ, ਅਤੇ ਉਹ ਮੁੰਡੇ ਸਾਡੇ ਨੂੰ ਧਮਕੀਆਂ ਦਿੰਦੇ ਸੀ, ਮੁੰਡਾ ਸਾਡਾ ਅੰਦਰ ਹੀ ਵੜਿਆ ਵੜਿਆ ਰਿਹਾ।
ਹੂੰ ਹੂੰ
ਫੇਰ ਇਹਨਾਂ ਮੁੰ ਉਹਨੇ ਮੁੰਡੇ ਮੁੰਡੇ ਸੱਦੇ ਆ ਅਤੇ ਗੋਲੀ ਇਹਨਾਂ ਆਪਣੇ ਕੋਲੋਂ ਚਲਾ ਕੇ ਅਤੇ ਸਾਡੇ ਮੁੰਡਿਆਂ ਸਿਰ ਪਾਤੀ ਹੈ ਅਤੇ ਸਾਡੇ ਮੁੰਡਿਆਂ 'ਤੇ ਕੇਸ ਪਾਤਾ।
ਹੂੰ
ਸਾਡੇ ਮੁੰਡੇ ਹੁਣ ਅਗਾਂਹ ਪਿਛਾਂਹ ਵਾ।
ਗੱਡੀ ਗੁੱਡੀਆਂ ਭੰਨੀਆਂ ਕੋਈ?
ਗੱਡੀਆਂ ਤੇ ਬੜੀਆਂ ਭੰਦੀਆਂ, ਗੱਡੀਆਂ ਵੀ ਜਾਣ ਬੁੱਝ ਕੇ ਨਾ ਆਣ ਕੇ ਘਰ ਭੰਨੀਆਂ, ਫਿਰ ਬਾਪੂ ਦੇ ਵੀ ਆਣ ਕੇ ਸੱਟਾਂ ਲਾਈਆਂ ਵਾ।
ਹੂੰ ਹੂੰ
ਗੱਡੀਆਂ ਦੋ ਭੰਨੀਆਂ ਵਾ, ਤਿੰਨ ਘਰ ਆਣ ਕੇ ਉਹ ਵੀ ਦਾਤਰ ਮਾਰ ਮਾਰ ਕੇ।
ਕੀ ਨਾਂ ਉਹਨਾਂ ਦੇ, ਕਿੰਨੇ ਜਣੇ ਸੀ ਟੋਟਲ?
ਕਿੰਨੇ ਕੁ ਮੁੰਡੇ?
ਉਹ ਟੋਟਲ ਇੱਕ ਦੋ ਭਰਾ ਘੁਮਿਆਰ ਹੋਣੀ ਅਤੇ ਇੱਕ ਨਾਲ ਉਹ ਜਿਹੜਾ ਮੁੰਡਾ ਕੁਲਦੀਪ ਸੀ,
ਹੂੰ
ਹੂੰ।
ਇਹ ਉਹਨਾਂ ਆਣ ਕੇ ਇੱਦਾਂ ਕੇ ਹਮਲਾ ਕੀਤਾ ਵਾ।
ਹੂੰ
ਪੱਪੀ ਸੀ ਇੱਕ ਅਤੇ ਇੱਕ ਕਾਕਾ ਸੀ ਉਹਦਾ ਭਰਾ, ਉਹਨਾਂ ਆਣ ਕੇ ਦਾ ਘਰ ਸਾਡੇ ਹਮਲਾ ਕੀਤਾ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੋਈ ਬੈਸਬਾਲ, ਕੋਈ ਦਾਤਰ, ਇੱਕ ਹੋਰ ਰਿਵਾਲਵਰ ਸੀ ਪੱਪੀ ਕੋਲ, ਪੱਪੀ ਕੋਲ ਰਿਵਾਲਵਰ ਸੀ ਜਿਹੜੇ ਤੇ ਦੋ ਮੁੰਡਾ ਗਾੜੀ ਆਗੂ ਘੁਮਿਆਰ ਲੱਗਾ।
ਕੋਈ ਪੁਰਾਣੀ
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਹੈ?
ਹਾਂਜੀ, ਅਸੀਂ ਤਾਂ ਗਾਂਹ ਪਿਛਾਂਹ ਹੀ ਤੇ ਕੰਮਾਂ 'ਤੇ ਹਾਂ ਜੇ ਹਾਂ ਅਤੇ ਅਸੀਂ ਤਾਂ ਕੰਮਾਂ 'ਤੇ ਹਾਂ ਅਤੇ ਸਾਡੇ ਮੁੰਡੇ ਗਾਂਹ ਪਿਛਾਂਹ ਸੀ ਅਤੇ ਇਹਨਾਂ ਆਣ ਕੇ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ ਤੁਸੀਂ? ਹੂੰ ਹੂੰ ਹੂੰ
ਬਾਪੂ ਮੇਰੇ ਦੇ ਐਂ ਤਸੱਲੀ ਕਰਕੇ ਗਏ ਆ ਅਤੇ ਅਸੀਂ ਤਾਂ ਕੰਮ 'ਤੇ ਹਾਂ ਬਾਹਰ, ਅਸੀਂ ਨਹੀਂ ਹੋ ਟਾਈਮ ਮੌਕੇ 'ਤੇ ਘਰ, ਸਾਡੀ ਤਾਂ ਜਾਨ ਬਚ ਗਈ।
ਹੂੰ
ਫਿਰ ਅਸੀਂ ਰਾਤ ਹੀ ਉੱਥੋਂ ਨਿਕਲੇ ਭਾਜੀ, ਅਸੀਂ ਘਰੋਂ ਬੇਘਰ ਹੋਏ ਹਾਂ।
ਅੱਜ ਕਿੰਨੇ ਦਿਨ ਹੋ ਗਏ?
ਹਾਂਜੀ, ਆਹ ਤੇਰ੍ਹਾਂ ਤਰੀਕ ਦੇ ਝ ਝਗੜਾ ਹੋਇਆ, ਅੱਜ ਉੱਦਣ ਦੇ ਅਸੀਂ ਗਾਂਹ ਪਿਛਾਂਹ ਹੀ ਰਹਿੰਦੇ ਨਾ।
ਅੱਜ ਕਿੰਨੇ ਦਿਨ ਹੋ ਗਏ ਘਰੋਂ ਬੇਘਰ ਹੋਏ ਨੂੰ?
ਸਾਡੇ ਘਰ ਹੀ ਸਾਡੇ ਘਰ ਪਾ ਪੈਣ ਦੇ ਆਣ ਕੇ।
ਹੂੰ
ਹਾਂ, ਪੱਪੀ ਹੋਣੀ ਘੁਮਿਆਰ।
ਕੌਣ ਪੈਣ ਦਿਆ? ਅੱਛਾ, ਫੇਰ ਲੜਾਈ ਕਰਦੇ?
ਹਾਂਜੀ, ਫੇਰ ਉਹਦੇ ਨਾਲ ਉਹਦੀ ਹੱਲਾਸ਼ੇਰੀ ਆ ਸਾਰੀ, ਉਹ ਟੋਟਲ ਤੁਹਾਨੂੰ ਸਮਝਿਆ ਵੀ ਬਾਕੀ ਉਹਦੀ ਹੱਲਾਸ਼ੇਰੀ ਨਾਲ ਡਿਆ ਕੰਮ ਹੁਣ। ਉਹ ਮੈਂ ਤੁਰੰਤ ਕਰ ਕਹਿੰਦਾ ਕਿ ਮੈਂ ਰਾਜੀਨਾਮਾ ਕਰਨਾ ਫੈਸਲਾ ਉੱਦਾਂ ਹੀ, ਭਾਵੇਂ ਗੱਡੀਆਂ ਭੱਜ ਗਈਆਂ ਜੋ ਮਰਜ਼ੀ ਹੋ ਗਿਆ। ਅਸੀਂ ਗਰੀਬ ਬੰਦੇ।
ਪੁਰਾਣੀ ਰੰਜਿਸ਼ ਕੋਈ ਦਾ?
ਹਾਂਜੀ ਹਾਂਜੀ, ਪੁਰਾਣੀ ਰੰਜਿਸ਼ ਸੀ ਅਤੇ ਉਹ ਰਾਜੀਨਾਮਾ ਹੋਇਆ ਸੀ ਅਤੇ ਉਹ ਫੇਰ ਦੁਬਾਰੇ ਕਹਿੰਦੇ ਕਿ ਮੁਫਤੀ ਕਰਨਾ ਵਾ ਅਸੀਂ।
ਪੁਰਾਣੀ ਰੰਜਿਸ਼ ਹੈ ਤੇਰੇ? ਹੂੰ।
ਤੇ ਉਹਦੇ ਕਾਰਨ ਇਹ ਸਰਪੰਚ ਕਹਿੰਦਾ ਮੈਂ ਤਾਂ ਉਹਦੀ ਮਦਦ ਕਰਨ ਲੱਗਾ, ਮੈਂ ਮੁੰਡੇ ਲੱਗਾ ਪਾਉਣ। ਮਾਂ ਵੀ ਭਰਾਵਾ ਅਸੀਂ ਕਿਹੜਾ ਵੀ ਬਲੈਕ ਕਰਦੇ ਕਿ ਸਾਡੇ ਸਾਨੂੰ ਕੀ ਕਰ ਲੇਗਾ, ਅਸੀਂ ਤੇ ਮਿਹਨਤ ਕਰਕੇ ਖਾਂਦੇ ਹਾਂ।
ਹੂੰ
ਤੇ ਮਾਂ ਵੀ ਕਰ ਲਾ ਦੇ ਜ਼ੋਰ ਉਧਰ। ਇਹਨੇ ਉਧਰ ਰਾਤ ਹੀ ਬਾਰਾਂ ਤਰੀਕ ਦੇ ਇਹ ਕੰਮ ਕਰਤਾ, ਤੇਰਾਂ ਤਰੀਕ ਦੇ ਫੇਰ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ। ਫੇਰ ਉਹਨਾਂ ਤੇਰਾਂ ਤਰੀਕ ਦੇ ਗੱਡੀਆਂ ਭੰਨੀਆਂ, ਸਾਡੇ ਮੁੰਡੇ ਗਾਂਹ ਪਿਛਾਂਹ ਸੀ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪੈਣ ਦੀ ਸਾਡੇ ਮੁੰਡਿਆਂ ਨੂੰ ਪੈਣ ਦੀ ਭਾਈ, ਉਹ ਉਹਨਾਂ ਦੇ ਮਗਰ ਲੱਗ ਗਿਆ ਨਾ ਸਰਪੰਚ, ਉਹਨਾਂ ਦੀ ਮਦਦ ਕਰਨ ਦਾ ਉਹਨਾਂ ਸਾਡੇ ਤੇ ਪਰਚਾ ਕਰਾਤਾ, ਗੋਲੀ ਵੀ ਆਪ ਚਲਾ ਗਏ।
ਕਿਉਂ? ਹੂੰ ਤੇ ਉਹਨਾਂ ਦੇ ਵੀ ਮਾਮਲਾ ਦਰਜ ਹੋਇਆ?
ਹਾਂਜੀ, ਉਹਨਾਂ ਦੇ ਕੋਈ ਨਹੀਂ ਹੋਇਆ ਇਹਦੇ ਇੱਦਾਂ ਅਸੀਂ ਭੱ ਹਾਂਜੀ ਅਸੀਂ ਭੱਜੇ ਫਿਰਦੇ ਇੱਦਾਂ।
ਤੁਹਾਡੇ ਤੇ ਉਲਟ ਹੋ ਗਿਆ ਵਾ?
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਨਸਾਫ ਸਾਨੂੰ ਚਾਹੀਦਾ, ਹੋਰ ਮੰਗ ਸਾਡੀ ਕਾਹਦੀ ਹੈ।
ਹਾਂਜੀ, ਕੀ ਨਾਮ ਤੁਹਾਡਾ?
ਕੁਲਵੰਤ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਖਵਾਲੀਆਂ।
ਕੀ ਗੱਲ ਹੋਈ ਹੈ ਜੀ?
ਮੇਰੇ ਬੇਟੇ ਨਿੱਕੇ ਦੀ ਲੜਾਈ ਸੀ ਤੇ ਉਹ ਮਤਲਬ ਰਾਜੀਨਾਮਾ ਸੱਟਾਂ ਸੁੱਟਾਂ ਲਾਈਆਂ ਸੀ, ਰਾਜੀਨਾਮਾ ਫਿਰ ਹੋ ਗਿਆ ਤੇ ਫਿਰ ਥਾਣੇ 'ਚ ਹੀ ਹੋਇਆ।
ਹੂੰ
ਮੁੜ ਕੇ ਸਾਨੂੰ ਜੋ ਪੈਸੇ ਮੰਨੇ ਇਹਨਾਂ ਨਹੀਂ ਦਿੱਤੇ ਵੀ।
ਹੂੰ ਕਿੰਨੇ ਪੈਸੇ ਮੰਗੇ?
ਫਿਰ ਸਾਨੂੰ ਉਦੋਂ ਦਾ ਐਵੇਂ ਤੁਹਾਨੂੰ ਆਖੇ ਥੋੜ੍ਹੇ ਪੰਜਾਹ ਹੀ ਮੰਨੇ ਤੇ ਅਸੀਂ ਵੀ ਆਖਿਆ ਚਲੋ ਰਾਜੀਨਾਮਾ ਹੋਣ ਤੋਂ ਵੀ ਵਾਂਢ ਮੱਥਾ ਤੇ ਕੀ ਫਾਇਦਾ।
ਹੂੰ
ਫਿਰ ਮੁੜ ਕੇ ਇਹਨਾਂ ਉਹ ਵੀ ਨਹੀਂ ਦਿੱਤਾ। ਹੁਣ ਆਣ ਕੇ ਉਹ ਦੋ ਸਾਲ ਹੋ ਗਏ ਇਸ ਗੱਲ ਨੂੰ, ਹੁਣ ਆਣ ਕੇ ਕਹਿੰਦੇ ਸੀ ਰਾਜੀਨਾਮਾ ਤੇ ਬਸ ਇਹੋ ਗੱਲ ਕਹਿ ਦਿੱਤੀ ਕਿ ਵੀ ਅਸੀਂ ਉਹ ਜਿਹੜਾ ਹੋਇਆ ਉਹ ਰਾਜੀਨਾਮੇ 'ਤੇ ਆ, ਤੇ ਕਹਿੰਦੇ ਵੀ ਨਹੀਂ, ਅਸੀਂ ਉਸ ਤਰ੍ਹਾਂ ਪੈਸੇ ਨਹੀਂ ਦੇਣੇ ਫਿਰ ਵੀ।
ਹੂੰ ਹੂੰ
ਹੁਣ ਕਿੰਨੇ ਸੱਟਾਂ ਲਾਈਆਂ ਤੁਹਾਡੇ ਘਰ ਜਾ ਕੇ ਤੇ?
ਤੇ ਹੁਣ ਘਰ ਜਾ ਕੇ ਸੱਟਾਂ ਨਾਲ ਆਇਆ ਕੁਲਦੀਪ ਸਿੰਘ, ਜਿਹਦੇ ਨਾਲ ਪਹਿਲਾ ਝਗੜਾ, ਮੁੜ ਕੇ ਨਾਲ ਉਹਨੇ ਘੁਮਿਆਰ ਨੂੰ, ਪੱਪੀ ਨੂੰ ਤੇ ਆਪਣੇ ਭਰਾ ਨੂੰ ਨਾਲ ਉਹ ਆਏ ਆ, ਉਹ ਸੱਟਾਂ ਲਾ ਕੇ ਗਏ ਮੇਰੇ ਘਰ ਵਾਲੇ ਨੂੰ।
ਹੂੰ ਹੂੰ ਅੱਛਾ।
ਬਾਕੀ ਮੈਂ ਕੁੜੀਆਂ ਕੜੀਆਂ ਗਾਂਹ ਪਿਛਾਂਹ ਪਹਿਲਾਂ ਹੀ ਕਰ ਲਈਆਂ ਸੀ, ਮੈਂ ਆਪ ਵੀ ਹੋ ਗਈ। ਤੇ ਲਾਗੇ ਗਵਾਂਢਣ ਗਾਂਹ ਹੋਈ, ਉਹਨੂੰ ਵੀ ਗਾਲਾਂ ਗੂਲਾਂ ਮਤਲਬ ਦਿੱਤੀਆਂ ਵੀ ਮੇਰੇ ਭਲੇਵੇ ਹੀ। ਤੇ ਫਿਰ ਬਾਅਦ 'ਚ ਜਦੋਂ ਇਹਨੂੰ ਗਵਾਂਢੀ ਲੈ ਗਏ ਚੁੱਕ ਕੇ, ਤੇ ਫੇਰ ਪਿਸਤੌਲ ਲੈ ਕੇ ਆਇਆ ਨਾਲ ਵੀ ਮੈਂ ਮਾਰ ਹੀ ਦੇਣਾ ਵਾ, ਤੇ ਇਸ ਤਰ੍ਹਾਂ ਗੋਲੀ ਚਲਾ ਕੇ ਗਿਆ ਤਾਂ ਨੂੰ।
ਹੂੰ
ਮਤਲਬ ਫੇਰ ਦੂਜੀ ਗਲੀ 'ਚ ਜਿੱਧਰ ਗੱਡੀਆਂ ਭੰਨੀਆਂ ਉੱਧਰ ਵੀ ਉੱਧਰ ਵੀ ਇਸ ਤਰ੍ਹਾਂ ਕੀਤਾ।
ਹੂੰ ਕਿੰਨੀਆਂ ਗੱਡੀਆਂ ਭੰਨੀਆਂ?
ਗੱਡੀਆਂ ਦੋ, ਇੱਕ ਉਹਨਾਂ ਦੀ ਆਪਣੀ ਸੀ ਜਿਹੜੇ ਲਾਗੇ ਲੜਾਈ ਜਿਨ੍ਹਾਂ ਦਾ ਮੁੰਡਾ ਨਾਲ, ਤੇ ਇੱਕ ਉਹਨਾਂ ਕਿਸੇ ਦੀ ਲਵਾਈ ਸੀ।
ਤੇ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਸਾਡੇ ਮੁੰਡੇ ਕੋਲ ਕਿ ਉਹਨਾਂ ਕੋਲ?
ਇਹਨਾਂ ਕੋਲ
ਇਹਨਾਂ ਕੋਲ ਕੋਈ ਨਹੀਂ ਸੀ, ਸਾਡੇ ਕੋਲ ਕੋਈ ਹਥਿਆਰ ਨਹੀਂ।
ਜਿਹੜੇ ਆਏ ਮਾਰਨ?
ਜਿਹੜੇ ਆਏ ਮਾਰਨ
ਮਾਰਨ ਜਿਹੜੇ ਆਏ ਉਹਨਾਂ ਦਾ ਤਾਂ ਹੁਣ ਸਾਨੂੰ ਪਤਾ ਹੀ ਨਹੀਂ ਜੀ।
ਹੂੰ
ਅਸੀਂ ਅਸੀਂ ਆਖੀ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਜਦੋਂ ਹਥਿਆਰ ਵੇਖੇ ਨਹੀਂ, ਸਾਨੂੰ ਲੜਾਈ ਹੁੰਦੀ ਦਾ ਵੀ ਨਹੀਂ ਪਤਾ। ਸਾਨੂੰ ਜਦੋਂ ਪਤਾ ਲੱਗਾ ਵੀ ਅੱਡੇ 'ਤੇ ਲੜਾਈ ਹੋ ਗਈ ਤੇ ਫੇਰ ਅਸੀਂ ਭੱਜ ਭੁੱਜ ਕੇ ਘਰੋਂ ਲੁੱਕ ਗਏ।
ਘਰੇ ਵੀ ਤੋੜ ਭੰਨ ਕੀਤੀ ਆ ਕੇ?
ਨਹੀਂ, ਘਰੇ ਸਾਡੇ ਨਹੀਂ, ਸਾਡਾ ਤਾਂ ਸਾਡਾ ਗੁਆਂਢੀਆਂ ਨੇ ਜਿੰਦਰਾ ਮਾਰਤਾ ਵੀ ਚੀਜ਼ਾਂ ਤੋੜ ਦੇਣਗੇ।
ਗੱਡੀ ਕਿਹਦੀ ਤੋੜੀਆਂ?
ਗੱਡੀਆਂ ਦੂਜੇ ਜਿਹੜੇ ਮੁੰਡੇ ਨਾਲ ਸਾਡੇ ਗੁਆਂਢ ਦੇ, ਹੋਰ ਵੀ ਮੁੰਡੇ, ਉਹਨਾਂ ਦੀਆਂ ਗੱਡੀਆਂ ਤੋੜੀਆਂ ਜੇ।
ਹੂੰ ਕੀ ਕੀ ਕਿੰਨਾ ਕੁ ਨੁਕਸਾਨ ਹੋਇਆ? ਕੀ ਮੰਗ ਕਰਦੇ ਹੋ?
ਹੈਂ, ਮੰਗ ਹੁਣ ਅਸੀਂ ਇਹੋ ਹੀ ਆਨੇ ਵੀ ਚਲੋ ਸਾਨੂੰ ਕੋਈ ਇਨਸਾਫ ਚਾਹੀਦਾ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਪਿੰਡ ਅਸਕਰ ਜਾਣਾ ਆ, ਬਹਿਣਾ ਆ, ਕੋਈ ਚਲੋ ਸਾਡਾ ਫਾਇਦਾ ਹੋ ਜੇ ਮੁੰਡਿਆਂ ਵਾਸਤੇ ਵੀ, ਸਾਡੇ ਵਾਸਤੇ।
ਇਹ ਤੇਰਾਂ ਨਵੰਬਰ ਵੀਹ ਸੌ ਪੰਜੀ ਨੂੰ ਰਾਤ ਦੇ ਸਮੇਂ ਜਿਹੜੀ ਆ ਸੂਚਨਾ ਮਿਲੀ ਹੈ ਤੇ ਉੱਥੇ ਏਐਸਆਈ ਪ੍ਰਗਟ ਸਿੰਘ ਸਮੇਤ ਪੁਲਿਸ ਪਾਰਟੀ ਗਈ ਹੈ ਜੀ। ਉੱਥੇ ਜਾ ਕੇ ਤੇ ਮਤਲਬ ਕਾਫੀ ਇਹਨਾਂ ਨੇ ਉੱਥੇ ਹੁਨਰਬਾਜ਼ੀ ਕੀਤੀ ਆ ਦੂਸਰੀ ਪਾਰਟੀ ਨੇ, ਤੇ ਜਿਹਦੇ ਬਾਬਤ ਮਨਿੰਦਰ ਸਿੰਘ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਦੋ ਸੌ ਨੜਿਨਵੇਂ ਬਟਾ ਪੱਚੀ ਥਾਣਾ ਲੋਪੋਕੇ ਦਰਜ ਰਜਿਸਟਰ ਕੀਤਾ ਗਿਆ ਵਾ। ਇਹਦੇ ਵਿੱਚ ਜਿਹੜੇ ਛੇ ਦੋਸ਼ੀ ਆ ਜਿਹੜੇ ਬਾਈ ਨੇਮ ਆ ਤੇ ਮਤਲਬ ਉਹਨਾਂ ਤੇ ਰੇਡ ਜਾਰੀ ਆ ਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ ਜੀ।
ਦੋਨੋਂ ਬੰਨੇ ਗੋਲੀਆਂ ਚੱਲੀਆਂ, ਇੱਕੋ ਬੰਨੇ ਚੱਲੀ ਹਜੇ?
ਇਹ ਤਸਦੀਕ ਹੋਣ ਡਈ ਆ ਜੀ ਅਜੇ ਫਿਲਹਾਲ।
ਅੱਛਾ ਜੀ।
ਉਹਨਾਂ ਦਾ ਕੋਈ ਬੰਦਾ ਅਰੈਸਟ ਕਰਾਂਗੇ, ਫਿਰ ਉਹ ਦੇ- ਦੇਣਗੇ ਆਪਣੀ ਕੋਈ ਇਨਫੋਰਮੇਸ਼ਨ ਹੈ, ਤੇ ਅਜੇ ਇਹਨਾਂ ਕੋਲ ਫਿਲਹਾਲ ਇਹੋ ਹੀ ਪ੍ਰਗਟ ਸਿੰਘ ਐਸਆਈ ਕੋਈ ਇਨਫੋਰਮੇਸ਼ਨ ਆਈ ਹੈ।
ਜੇ ਦੂਜੀ ਪਾਰਟੀ ਤੋਂ ਕੋਈ ਗੁਰੂ ਨਾਨਕ ਹਸਪੀਟਲ ਦਾਖਲ ਹੈ, ਉਹਨਾਂ ਵੀ ਜਾਂਚ ਕੀਤੀ ਜਾ ਰਹੀ ਕਿਹੜੇ ਮਾਮਲੇ 'ਚ ਸੱਟਾਂ ਸੁੱਟਾਂ ਲੱਗੀਆਂ ਉਹਨਾਂ ਦੇ?
ਨਹੀਂ, ਉਹ ਅਸ- ਉਹ ਸਾਨੂੰ ਇਨਫੋਰਮੇਸ਼ਨ ਅਜੇ ਕੋਈ ਨਹੀਂ ਆਈ ਜੀ।
ਅੱਛਾ ਜੀ।
ਜਦੋਂ ਆਈ ਤਾਂ ਉਹਨਾਂ ਦੀ ਵੀ ਸਟੇਟਮੈਂਟ ਜੋ ਵੀ ਹੋਊਗੀ ਲੈ ਕੇ ਜਿਹੜੀ ਵੀ ਉਹਨਾਂ ਦੇ ਵੀ ਦੂਜ- ਬਰਖਲਾਫ ਬਣਦੀ ਕਾਰਵਾਈ ਉਹ ਵੀ ਕੀਤੀ ਜਾਊਗੀ।